ਇਹਨਾਂ ਜੀ ਸਾ- ਮਾਨਯੋਗ ਸਾਡੇ ਡੀਜੀ ਸਾਹਿਬ ਦੇ ਹੁਕਮ and sir Satinder Singh I P S S S P Amritsar rural ਦੀਆਂ ਹਦਾਇਤਾਂ ਦੇ ਉੱਤੇ ਡੀਐਸਪੀ ਅਟਾਰੀ ਤੇ ਐਸਐਚਓ ਘਰਿੰਡਾ ਨੇ ਜਿਹੜੇ ਹੈਗੇ ਆ, ਇਹ ਪਹਿਲਾਂ ਵੀ ਇੱਕ ਮੁਕੱਦਮਾ ਨੰਬਰ ਅਠੱਤੀ ਜਿਹੜਾ ਅ, ਦਰਜ ਕੀਤਾ ਸੀਗਾ ਚੌਵੀ ਦੋ ਚੌਵੀ ਨੂੰ, ਜਿਹਦੇ ਵਿੱਚ ਜਿਹੜਾ ਹੈਗਾ ਰੋਸ਼ਨ ਸਿੰਘ ਰੋਸ਼ੀ ਨਾਂ ਦਾ ਜਿਹੜਾ ਅ, ਮੁਲਜ਼ਮ ਸੀ, ਉਹਨੂੰ ਗ੍ਰਿਫਤਾਰ ਕੀਤਾ ਸੀ, ਜਿਹਦੇ ਕੋਲੋਂ ਅੱਧਾ ਕਿਲੋ ਹੈਰੋਇਨ ਜਿਹੜੀ ਉਹ ਬਰਾਮਦ ਹੋਈ ਸੀਗੀ। ਉਹਦੀ ਜਿਹੜੀ ਬੈਕਵਰਡ ਫਾਰਵਰਡ ਲਿੰਕੇਜ ਦੇ ਵਿੱਚ ਅੱਗੇ ਜਿਹੜੀ ਫਰਦਰ ਪੁੱਛਗਿੱਛ ਦੇ ਵਿੱਚ ਆਇਆ ਵੀ ਇਹ ਜਿਹੜੀ ਹੀਰੋਇਨ ਹੈਗੀ ਆ, ਇਹ ਮੈਂ ਜਿਹੜਾ ਗੁਰਜੀਤ ਸਿੰਘ ਗੋਪੀ ਜਿਹੜਾ ਹੈਗਾ, ਇਹ ਚੀਚੇ ਅਹ, ਆਪਣਾ ਪਿੰਡ ਚੀਚਾ ਜਿਹੜਾ ਥਾਣਾ ਘਰਿੰਡਾ ਦਾ ਰਹਿਣ ਵਾਲਾ, ਉਹਦੇ ਕੋਲ ਲੈ ਕੇ ਆਇਆ ਹੈਗਾ। ਉਹਨੂੰ ਜਦੋਂ ਗ੍ਰਿਫਤਾਰ ਕੀਤਾ, ਉਹਦੀ ਗ੍ਰਿਫਤਾਰੀ ਤੋਂ ਬਾਅਦ ਉਹਦੇ ਕੋਲੋਂ ਵੀ ਅੱਧਾ ਕਿਲੋ ਹੀਰੋਇਨ ਤੇ ਪੰਜਾਹ ਹਜ਼ਾਰ ਰੁਪਇਆ ਜਿਹੜੀ ਡਰੱਗ ਮਨੀ ਉਹ ਬਰਾਮਦ ਹੋਈ। ਉਦੋਂ ਬਾਅਦ ਇਹਦੀ ਜਿਹੜੀ ਫਰਦਰ ਪੁੱਛਗਿੱਛ ਜਿਹੜੀ ਹੈਗੀ ਆ, ਔਰ ਫਰਦਰ ਪੁੱਛਗਿੱਛ ਦੇ ਵਿੱਚ ਪਲੱਸ ਇਹਦੇ ਕੋਲੋਂ ਇਹ ਇੱਕ ਟੋਕਨ ਜਿਹੜਾ ਬਰਾਮਦ ਹੋਇਆ। ਟੋਕਨ ਉਹ ਸੀਗਾ ਜਿਹਦੇ ਨਾਲ ਹਵਾਲਾ ਰਾਸ਼ੀ ਦੇ ਰਾਹੀਂ ਇਹ ਪੈਸੇ ਜਿਹੜੇ ਆ ਇਹਨੂੰ ਇਹਨਾਂ ਨੂੰ ਬਾਹਰ ਇਹ ਅਹ, ਪਹੁੰਚਾਉਂਦੇ ਸੀਗੇ। ਟੋਕਨ ਦੇ ਉੱਤੇ ਜਦੋਂ ਇਹਨੂੰ ਪ- ਪੁੱਛਗਿੱਛ ਕੀਤੀ ਗਈ, ਫਰਦਰ ਪੁੱਛਗਿੱਛ ਦੇ ਵਿੱਚ ਇਹ ਚੀਜ਼ ਸਾਹਮਣੇ ਆਈ ਵੀ ਜਿਹੜੇ ਹਵਾਲੇ ਰਾਹੀਂ ਜਿਹੜੇ ਪੈਸੇ ਹੈਗੇ ਆ, ਇਹ ਇਹ ਜਿਹੜਾ ਅਸੀਂ ਹੁਣ ਦੋਸ਼ੀ ਗ੍ਰਿਫਤਾਰ ਕੀਤਾ, ਜਿਹੜਾ ਤੁਹਾਡੇ ਸਾਹਮਣੇ ਇੱਥੇ ਅਸੀਂ ਪੇਸ਼ ਕੀਤਾ ਹੈਗਾ, ਇਹ ਰਮਨ ਕੁਮਾਰ ਪੁੱਤਰ ਰਮੇਸ਼ ਕੁਮਾਰ ਜਿਹੜਾ ਹੈ, ਇਹ ਨਮਕ ਮੰਡੀ ਦਾ ਰਹਿਣ ਵਾਲਾ, ਕਰਿਆਨੇ ਦੀ ਦੁਕਾਨ ਕਰਦਾ ਹੈ ਮਜੀਦ ਮੰਡੀ ਦੇ ਵਿੱਚ ਤੇ ਉਹਦੇ ਆੜ ਦੇ ਵਿੱਚ ਨਾਲ ਇਹ ਹਵਾਲੇ ਦਾ ਕੰਮ ਕਰਦਾ ਹੈਗਾ। ਤੇ ਇਹਦੇ ਕੋਲੋਂ ਜਿਹੜਾ ਪੰਤਾਲੀ ਲੱਖ ਸੈਂਤੀ ਹਜ਼ਾਰ ਨੌ ਸੌ ਵੀਹ ਰੁਪਏ ਜਿਹੜਾ ਹੈਗਾ ਹਵਾਲੇ ਦੀ ਰਾਸ਼ੀ ਬਰਾਮਦ ਕੀਤੀ ਹੈਗੀ ਆ, ਔਰ ਇਹਨੇ ਜਿਹੜੀ ਦੀ ਗ੍ਰਿਫਤਾਰੀ ਪਾਈ ਹੈ ਇਸ ਮੁਕੱਦਮੇ ਦੇ ਵਿੱਚ, ਔਰ ਇਹਨੂੰ ਜਿਹੜਾ ਫਰਦਰ ਕੋਰਟ 'ਚ ਪੇਸ਼ ਅ, ਪੇਸ਼ ਕਰਕੇ ਜਿਹੜਾ ਇਹਦਾ ਰਿਮਾਂਡ ਲੈ ਕੇ ਵੀ ਹੋਰ ਕਿਹੜੇ ਕਿਹੜੇ ਡਰੱਗ ਸਮਗਲਰਾਂ ਦੇ ਜਿਹੜੇ ਹੈਗੇ ਆ ਤੁਸੀਂ ਹਵਾਲੇ ਰਾਹੀਂ ਪੈਸੇ ਬਾਹਰ ਭੇਜਦੇ ਸੀਗੇ, ਉਹ ਅਜੇ ਫਰਦਰ ਇਨਵੈਸਟੀਗੇਸ਼ਨ ਜਿਹੜੀ ਉਹ ਗੋਇੰਗ ਔਨ ਹੈਗੀ ਆ।
ਸਰ, ਇਸ ਦੇ ਵਿੱਚ ਇਹ ਦੱਸਿਓ ਕਿ ਇਹ ਜਿਹੜੀ ਹਵਾਲਾ ਪੈਸੇ ਪਾਕਿਸਤਾਨ
ਰਿਮਾਂਡ ਲੈ ਕੇ ਫਰਦਰ ਪੁੱਛਗਿੱਛ ਜਿਹੜੀ ਆ ਉਹਦੇ ਦੀ ਕਰਾਂਗੇ ਜੀ ਇਹਦੀ, ਵੀ ਇਹਦੇ ਹਵਾਲੇ ਦੇ ਪੈਸੇ ਜਿਹੜੇ ਆ ਥਰੂ ਦੁਬਈ ਭੇਜਦਾ, ਪਾਕਿਸਤਾਨ ਭੇਜਦਾ, ਕਿੱਥੇ ਭੇਜਦਾ।
ਹੈਰੋਇਨ ਕਿੱਥੋਂ ਆ ਰਹੀ ਸੀ ਯਾਰ?
ਹਾਂਜੀ।
ਹੈਰੋਇਨ ਕਿੱਥੋਂ ਆ ਰਹੀ ਸੀ?
ਹੈਰੋਇਨ ਤਾਂ ਜਿਹੜੀ ਪਹਿਲਾਂ ਬੰਦੇ ਫੜੇ ਹੋਏ ਆ ਨਾ ਜੀ, ਉਹ ਤਾਂ ਹੈਰੋਇਨ ਜਿਹੜੀ ਆ ਬਾਈ ਉੱਥੋਂ ਹੀ ਵਪਾਰੋਂ ਹੀ ਆਈ ਹੈ ਜੀ ਉਹ।
ਪਾਕਿਸਤਾਨ ਤੋਂ, ਬਾਰਡਰ ਤੋਂ ਆ।
ਜੀ।
ਸਰ, ਜਿਹੜਾ ਇਹਨੇ ਦੁਕਾਨਾਂ ਹੈ, ਕੀ ਕੰਮ ਕਰਦਾ ਸੀ ਆਪਣਾ, ਉਹ ਵੀ ਪੈਸੇ ਤੇ ਇਹਨਾਂ ਜਿਹਦੇ ਕੀਤੇ ਨੇ?
ਅਹ, ਨਹੀਂ, ਉਹ ਤਾਂ ਕਾਂ ਫਰਦਰ ਇਨਵੈਸਟੀਗੇਸ਼ਨ ਦਾ ਹਿੱਸਾ ਨਾ ਜੀ, ਵੀ ਦੁਕਾਨ ਕਰਿਆਨੇ ਦੀ ਦੁਕਾਨ ਦੇ ਆੜ ਦੇ ਵਿੱਚ ਕਰਦਾ ਸੀਗਾ।
ਜਿਹੜੀ ਦੁਕਾਨਾਂ।
ਇਹਨੂੰ
ਇਹਦੇ ਵਿੱਚ ਜਿਹੜੀ ਜਿਹੜੀ ਵੀ ਚੀਜ਼ ਐਜ਼ ਪਰ ਲਾਅ ਜਿਹੜੀ ਚੀਜ਼ ਆਊਗੀ, ਉਹ ਹਰੇਕ ਚੀਜ਼ ਜਿਹੜੀ ਉਹ ਫਰੀਜ਼ ਕੀਤੀ ਜਾਊਗੀ।
ਟੋਕਨ ਦਾ ਜਿਹੜਾ ਤੁਸੀਂ ਦੱਸਿਆ, ਉਹ ਦਸ ਦਾ ਲੋਨ ਹੁੰਦਾ ਜਾਂ ਵੀਹ ਦਾ ਲੋਨ ਇਹਨਾਂ ਦਾ ਯੂਜ਼ ਕਰਦੇ ਆ।
ਜੀ।
ਉਹ ਟੋਕਨ ਇਹਨੇ ਇੰਡੀਆ ਦੇ ਇਹਦਾ ਸੀ ਜਾਂ ਇਹਦੇ ਇੰਡੀਆ 'ਚ ਵੀ ਕੋਈ ਆਪਰੇਸ਼ਨ ਸੀਗਾ?
ਨਹੀਂ, ਇਹ ਟੋਕਨ ਇਹ ਟੋਕਨ ਜਿਹੜਾ ਸੀਗਾ, ਇਹ ਇਹਦੇ ਨਾਲ ਲਿੰਕ ਸੀਗਾ ਰਮਨ ਕੁਮਾਰ ਨਾਲ।
ਇੰਡੀਆ 'ਚ ਇਹ ਇਕੱਲਾ ਹੀ ਆਪਰੇਟ ਕਰਦਾ ਸੀ?
ਜੀ।
ਕਿੰਨੀ ਦੇਰ ਤੋਂ ਕੰਮ ਕਰ ਰਿਹਾ ਸਰ?
ਇਹ ਫਰਦਰ ਇਹਦੀ ਪੁੱਛਗਿੱਛ ਜਾਰੀ ਹੈ ਜੀ। ਇਹਦੇ ਕੋਲੋਂ ਇਹਦੇ ਕੋਲੋਂ ਜਿਹੜੇ ਬੈਕਵਰਡ ਫਾਰਵਰਡ ਲਿੰਕ ਜਿਹੜੇ ਹੈਗੇ ਆ, ਉਹ ਅਸੀਂ ਕਰਕੇ ਇਹਨਾਂ ਨੂੰ ਸਾਰਿਆਂ ਨੂੰ ਡਿਸਕਲੋਜ਼ ਕਰਾਂਗੇ ਜੀ।
ਪਹਿਲਾਂ ਕੋਈ ਪਰਚਾ ਹੈਗਾ ਤੇ
ਸਰ, ਖੁਦ ਵੀ ਖੁਦ ਵੀ ਡਰੱਗ ਐਡਿਕਟਡ ਹੈਗਾ ਜੀ?
ਸੌਰੀ?
ਇਹ ਖੁਦ ਡਰੱਗਸ ਲੈਂਦਾ ਹੈ ਜਾਂ ਕੋਈ ਨਸ਼ੇ ਦੀ ਆੜ ਦੇ ਵਿੱਚ ਹੈਗਾ ਜੀ?
ਨਹੀਂ, ਇਦਾਂ ਦੀ ਗੱਲ ਕੋਈ ਸਾਹਮਣੇ ਨਹੀਂ ਆਈ ਅਜੇ।
ਤਾਂ ਪੁਰਾਣਾ ਕੋਈ ਪਰਚਾ ਇਹਦੇ ਤੇ?
ਨਹੀਂ, ਅਜੇ ਕੋਈ ਨਹੀਂ ਜੀ, ਰਮਨ ਕੁਮਾਰ ਤੇ ਕੋਈ ਨਹੀਂ।
ਐਨਡੀਪੀਐਸ ਦੇ ਮਾਮਲੇ ਤੋਂ ਹੋਇਆ ਨਾ ਸਰ?
ਹਾਂਜੀ ਹਾਂਜੀ ਬਿਲਕੁਲ ਜੀ।
ਰਿਪੋਰਟ ਤੇ।
ਕੋਰਟ 'ਚ ਪੇਸ਼ ਅੱਜ ਕਰ ਰਹੇ ਹਾਂ ਜੀ।
ਠੀਕ ਹੈ।